ਇਹ ਬਲਵੰਤ ਸਟੂਡੀਓ ਉਹਨਾਂ ਨੇ ਗਿਫਟ ਕੀਤਾ ਸੀ ਇਹ, ਕੋਈ ਪੈਸਾ ਨਹੀਂ ਲੈਤਾ।
ਆਹ ਕੈਮਰਾ ਖੁੱਲ ਰਿਹਾ। ਹੂੰ
ਨਹੀਂ, ਬਾਕੀ ਸਾਰੀਆਂ ਚੀਜ਼ਾਂ ਖਰੀਦ ਕੇ ਕੀਤੀਆਂ ਹੋਈਆਂ ਨੇ।
ਹੂੰ
ਇਹ ਇਕੱਲੀ ਇੱਦਾਂ ਦੀ ਆਈਟਮ ਸੀ ਜਿਹੜੀ ਇਹਨਾਂ ਨੇ ਕੋਈ ਪੈਸਾ ਨਹੀਂ ਲੈਤਾ। ਮੈਂ ਕਿਹਾ ਵੀ ਵੀ ਲਓ ਪੈਸੇ ਤੁਸੀਂ, ਕਹਿੰਦੇ ਨਾ ਜੀ।
ਜੀ ਜੀ ਜੀ।
ਖੁੱਲ੍ਹ ਗਿਆ ਜੀ।
ਹਾਂ ਵੀ ਦਰਸ਼ਕੋ, ਆਹ ਕੈਮਰਾ ਉਹ ਪੁਰਾਣਾ ਕਿੰਨਾ ਕਿਹੜੇ ਸੰਨ ਦਾ ਹੋਊ ਇਹ ਭਲਾ?
ਇਹ ਤਾਂ ਜੀ ਬਸ ਐਂ ਸਮਝ ਲਓ ਵੀ ਸੌ ਸਾਲ ਦੇ ਲਵੇ ਲਾਉਣੀ ਆ, ਉੱਪਰ ਵੱਧ ਭਾਵੇਂ ਹੋਵੇ, ਘੱਟ ਨਹੀਂ।
ਹੂੰ ਵੀ ਇਸ ਬਹੁਤ ਸਾਫ ਸੁਥਰਾ ਵਧੀਆ ਪਿਆ ਹੈ ਨਾ ਇਹ ਜੀ।
ਬਾਕੀ ਇਹਦਾ ਸਾਰਾ ਲੈਂਜ ਵਗੈਰਾ। ਹਾਂਜੀ ਹਾਂਜੀ।
ਹਾਂਜੀ, ਤੇ ਆਹ ਕੀ ਸੀਗੇ ਲੈਂਸ?
ਆਹ ਲੈਂਜ ਇਹਦਾ, ਲੈਂਜ ਇਹਦਾ ਅੱਗੇ ਜਿਹੜਾ ਲੱਗਦਾ।
ਅੱਛਾ, ਹਾਂ, ਪੂਰਾ ਸੈਟਅਪ ਵਧੀਆ ਬਣਾ ਕੇ ਰੱਖਿਆ ਹੋਇਆ।
ਹੂੰ।
ਲੈਂਸ ਹੋ ਗਿਆ ਹਨਾ ਇਹਦਾ, ਇੱਥੇ ਮੂਹਰੇ ਫਿੱਟ ਹੋ ਜਾਣਾ।
ਹਾਂਜੀ
ਹੂੰ ਹੂੰ ਬਸ ਇੱਧਰੋਂ ਦਰਸ਼ਕੋ ਦਿਖਾ ਸਕਦੇ ਹੋ ਤੁਸੀਂ, ਇੱਧਰਲੇ ਪਾਸੇ ਆ ਲੈਂਸ ਲੱਗ ਗਿਆ ਇਹਦੇ ਪਾਸੇ, ਤੇ ਇਹਨੂੰ ਇਹ ਕੱਪੜੇ ਦੇ ਵਿੱਚ ਕਹਿੰਦੇ ਪਾ ਕੇ ਉਹਨਾਂ ਢੱਕ ਕੇ ਜੇ ਬਹਿਣਾ ਪੈਂਦਾ ਸੀ, ਪੂਰਾ ਮੋਰਚਾ ਜਿਹਾ ਲਾ ਕੇ।
ਹਾਂਜੀ। ਤਾਂ ਕਿ ਹਾਂ, ਬਾਕੀ ਆ ਸਾਰਾ ਇਹਦਾ ਸਿਸਟਮ ਹੈ ਜਿਹੜਾ ਇਹਨੂੰ, ਹਾਂ ਜਿਹੜੇ, ਹਾਂ ਹਾਂਜੀ ਹਾਂਜੀ, ਜਿਹਦੇ ਰੱਖਿਆ ਜਾਂਦਾ ਸੀ।
ਬਾਕੀ ਸਮਾਨ ਸੰਦ ਸੰਦੇੜਾ ਹੋ ਗਿਆ, ਆਹ ਟਰਾਈਪੋਡ ਹੋ ਗਿਆ ਇਹਦਾ ਹਨਾ, ਹਾਂ, ਜਿਹਦੇ ਤੇ ਰੱਖਿਆ ਜਾਂਦਾ ਸੀ। ਹੂੰ ਬਿਲਕੁਲ, ਇਹ ਵੀ ਕਮਾਲ ਦੀ ਚੀਜ਼ ਆ।
ਇਹ ਪੂਰਾ ਕੰਪਲੀਟ ਹੈ, ਹਲੇ ਵੀ ਵਰਕਿੰਗ ਹੈ।
ਹੂੰ ਅੱਛਾ, ਚੱਲਦਾ ਜਾਵਾਂ।
ਹਾਂਜੀ ਹਾਂਜੀ, ਘੱਟੋ ਘੱਟ ਸੌ ਸਾਲ ਪੁਰਾਣਾ ਉਹ ਹੈ।